ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜੇਸ਼ ਕੁਮਾਰ। ਦੋਸਤੋ, ਤੁਸੀਂ ਜਿਹੜੀ ਆਹ ਵੀਡਿਓ ਦੇਖ ਰਹੇ ਹੈਗੇ ਹੋ, ਇਸ ਵੀਡਿਓ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਜੋ ਲੜਕਾ ਤੇ ਲੜਕੀ ਹੈ ਜਿਹੜੇ ਉਹ ਆਉਂਦੇ ਆ ਤੇ ਇੱਕ ਚੌਂਕ ਦੇ ਵਿੱਚ ਆਪਣੀ ਮੋਟਰਸਾਈਕਲ ਗੇਰ ਕੇ, ਟੂ ਵੀਲਰ ਗੇਰ ਕੇ ਸਾਈਡ ਤੇ ਦੋਨੇ ਪੈ ਜਾਂਦੇ ਆ ਕਿ ਉਸ ਤੋਂ ਬਾਅਦ ਤੁਸੀਂ ਦੇਖੋ ਮਗਰ ਇੱਕ ਹੋਰ ਲੜਕਾ ਤੇ ਲੜਕੀ ਸਕੂਟੀ ਤੇ ਆਉਂਦੇ ਆ, ਆਪਣੀ ਟੂ ਵੀਲਰ ਤੇ ਆਉਂਦੇ ਆ ਤੇ ਉਹ ਦੇਖਦੇ ਆ ਕਿ ਦੋ ਜੋ ਬੰਦੇ ਇੱਥੇ ਗਿਰੇ ਹੋਏ ਆ, ਲੜਕਾ ਲੜਕੀ, ਬਾਈਕ ਡਿੱਗੀ ਹੋਈ ਹੈ, ਤਾਂ ਮਦਦ ਕਰਨ ਦੀ ਮਨਸ਼ਾ ਦੇ ਨਾਲ ਵਿਚਾਰੇ ਉਹ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਹੈ ਜਿਹੜੀ ਕਰਦੇ ਆ। ਤਾਂ ਇਸ ਵੀਡਿਓ ਨੂੰ ਤੁਹਾਨੂੰ ਦਿਖਾਉਣ ਦਾ ਮੇਰਾ ਮਕਸਦ ਸਿਰਫ ਇੰਨਾ ਕੁ ਹੈ ਕਿ ਦੇਖੋ ਤੁਸੀਂ ਕਿ ਲੋਕ ਹੈ ਜਿਹੜੇ ਕਿੰਨਾ ਨਜਾਇਜ਼ ਜੋ ਲੋਕਾਂ ਨਾਲ ਧੱਕਾ ਕਰਦੇ ਆ। ਜਿਹੜੇ ਕੋਈ ਅਸਲ ਜਿਨ੍ਹਾਂ ਨੂੰ ਮਦਦ ਦੀ ਲੋੜ ਹੁੰਦੀ ਹੈ, ਤਾਂ ਅਜਿਹੇ ਲੋਕ ਹੈ ਜਿਹੜੇ ਉਹਨਾਂ ਦੇ ਵੀ ਜੋ ਮਦਦ ਜੇ ਕੋਈ ਕਰਨਾ ਚਾਹੁੰਦਾ, ਉਹ ਵੀ ਅਗਲਾ ਪਿੱਛੇ ਹਟ ਜਾਂਦਾ। ਤੁਸੀਂ ਦੇਖ ਸਕਦੇ ਹੋ ਵੀਡਿਓ ਦੇ ਵਿੱਚ ਕਿ ਇਹ ਲੜਕਾ ਤੇ ਲੜਕੀ ਜਿਹੜੇ ਬਾਅਦ ਚ ਆਏ ਸੀਗੇ, ਉਹ ਦੋਨਾਂ ਨੂੰ ਖੜਾ ਕਰਦੇ ਨੇਗੇ ਤੇ ਉਹਨਾਂ ਦਾ ਟੂ ਵੀਲਰ ਆ ਉਹ ਖੜਾ ਕਰਦੇ ਆ। ਉਸ ਤੋਂ ਬਾਅਦ ਤੁਸੀਂ ਦੇਖੋ ਲੜਕੀ ਹੈ ਜਿਹੜੀ ਉਹ ਲੜਕੀ ਨੂੰ ਫੜ ਲੈਂਦੀ ਹੈ, ਲੜਕਾ ਜਿਹੜਾ ਉਹ ਉਸ ਲੜਕੇ ਨੂੰ ਫੜ ਲੈਂਦੇ ਨੇ ਤੇ ਦੇਖੋ ਤੁਸੀਂ ਉਹਨਾਂ ਦੇ ਨਾਲ ਕੁੱਟਮਾਰ ਕਰਦੇ ਹੈਗੇ ਆ। ਦੇਖ ਸਕਦੇ ਹੋ ਤੁਸੀਂ ਵੀਡਿਓ ਜਿਹੜੀ ਸਾਰੀ ਦੇਖੋ ਤੁਸੀਂ ਵੀਡਿਓ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਦੇਖੋ ਜੋ ਦੋਨੋਂ ਸ਼ਖਸ ਹੈਗੇ ਆ, ਲੜਕਾ ਤੇ ਲੜਕੀ ਹੈ ਜਿਹੜੇ, ਉਹਨਾਂ ਦੇ ਜੇਬਾਂ ਦੇ ਵਿੱਚੋਂ ਪੈਸੇ ਪੂਸੇ ਕੱਢ ਕੇ ਉਹਨਾਂ ਨੂੰ ਕੁੱਟਮਾਰ ਕਰਕੇ ਉੱਥੇ ਸਿੱਟ ਦਿੰਦੇ ਆ। ਉਸ ਤੋਂ ਬਾਅਦ ਆਪਣਾ ਟੂ ਵੀਲਰ ਤੇ ਜਿਹੜੇ ਤੇ ਉਹ ਲੜਕਾ ਲੜਕੀ ਟੂ ਵੀਲਰ ਤੇ ਆਏ ਸੀਗੇ, ਉਹ ਲੈ ਕੇ ਆ ਜਿਹੜਾ ਫਰਾਰ ਹੋ ਜਾਂਦੇ ਆ। ਤਾਂ ਦੋਸਤੋ, ਮੇਰੇ ਕਹਿਣ ਦਾ ਮਕਸਦ ਇਹੀ ਹੈ ਕਿ ਮਦਦ ਹੈ ਜਿਹੜੀ ਉਹ ਦੇਖ ਕੇ ਜ਼ਰੂਰ ਕਰਿਆ ਕਰੋ ਜੀ।